ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ ਸ਼ਿਮਲਾ ਮਿਰਚ ਵਾਲੇ ਪਰੌਂਠੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਜੀ। ਜੇ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਜੋ ਫਿਰ ਆਪਾਂ ਬਣਾਈਏ ਸ਼ਿਮਲਾ ਮਿਰਚ ਵਾਲੇ ਪਰੌਂਠੇ। ਲਓ ਜੀ, ਅੱਜ ਆਪਾਂ ਟਮਾਟਰ ਤੇ ਸ਼ਿਮਲਾ ਮਿਰਚ ਸਾਰੇ ਕਾਸੇ ਵਾਲੇ ਪਰੌਂਠੇ ਬਣਾਵਾਂਗੇ। ਇੱਧਰ ਆਪਾਂ ਨੇ ਲੈ ਲਏ ਪਿਆਜ਼, ਆਪਣੇ ਛੋਟੇ ਨੇ, ਆਪਾਂ ਨੇ ਛੇ ਸੱਤ ਲੈ ਲਏ, ਤੁਸੀਂ ਦੋ ਪਿਆਜ਼ ਲੈ ਲਓ। ਦੋ ਸ਼ਿਮਲਾ ਮਿਰਚਾਂ ਲੈ ਲਈਆਂ ਜੀ, ਦੋ ਤਿੰਨ ਹਰੀਆਂ ਮਿਰਚਾਂ ਲੈ ਲਈਆਂ ਆਪਣੇ ਸਵਾਦ ਅਨੁਸਾਰ, ਤੇ ਇੱਕ ਟਮਾਟਰ ਲੈ ਲਿਆ। ਹੁਣ ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਦੂਕਾਸ ਵੀ ਕਰ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਚੋਪਰ ਦੇ ਵਿੱਚ ਪਾ ਲੈਣੇ ਆ। ਬੀਜ ਨੇ ਜਿਹੜੇ ਜੀ ਵਿੱਚੋਂ, ਇਹਨਾਂ ਨੂੰ ਆਪਾਂ ਬਾਹਰ ਕੱਢ ਦਿੰਨੇ ਆ। ਇਹਨਾਂ ਨੂੰ ਆਪਾਂ ਬੀਜਾਂ ਨੂੰ ਕੱਢ ਦਿੰਨੇ ਆ ਤੇ ਇਹਨਾਂ ਨੂੰ ਸ਼ਿਮਲਾ ਮਿਰਚ ਨੂੰ ਆਪਾਂ ਚੋਪਰ ਦੇ ਵਿੱਚ ਕੱਟ ਕੇ ਪਾ ਲੈਂਦੇ ਹਾਂ ਜੀ। ਚਾਹੋ ਤੁਸੀਂ ਚੋਪਰ ਨਹੀਂ ਹੈਗਾ ਤਾਂ ਕੱਦੂਕਾਸ ਵੀ ਕਰ ਸਕਦੇ ਹੋ, ਪਰ ਆਪਾਂ ਚੋਪਰ ਦੇ ਵਿੱਚ ਪਾ ਲੈਂਦੇ ਹਾਂ। ਇਹਦੇ ਵਿੱਚ ਬਿਲਕੁਲ ਬਰੀਕ ਹੋ ਜਾਣਗੀਆਂ ਜੀ। ਆਹ ਵਿੱਚੋਂ ਜਿਹੜੀ ਇਹਦੀ ਗੁੱਦ ਜੀ ਆ, ਬੀਜ ਨੇ, ਉਹਨਾਂ ਨੂੰ ਆਪਾਂ ਬਾਹਰ ਕੱਢ ਦੇਣਾ, ਕੱਲੀ ਸ਼ਿਮਲਾ ਮਿਰਚ ਕੱਟ ਕੇ। ਲਓ ਜੀ, ਆਹ ਹਰੀਆਂ ਮਿਰਚਾਂ ਵੀ ਆਪਾਂ ਵਿੱਚੇ ਕੱਟ ਲੈਂਦੇ ਹਾਂ। ਟਮਾਟਰ ਦੇ ਵੀ ਆਪਾਂ ਬੀਜ ਕੱਟਤੇ ਜੀ, ਬੀਜ ਆਪਾਂ ਨੇ ਕੱਟਤੇ, ਥੋੜੇ ਮੋਟੇ ਰਹਿ ਗਏ। ਇਹਨਾਂ ਨੂੰ ਟਮਾਟਰ ਨੂੰ ਵੀ ਆਪਾਂ ਵਿੱਚੇ ਪੀਸ ਲੈਂਦੇ ਆ, ਆਹ ਕੱਟ ਲੈਂਦੇ ਆ। ਲਓ ਜੀ, ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਚੌਪਰ ਦੇ ਵਿੱਚ ਪਾ ਕੇ ਮੈਸ਼ ਕਰ ਲੈਂਦੇ ਹਾਂ। ਲਓ ਜੀ, ਅੱਧ ਪੀਸੇ ਜੇ ਹੋ ਗਏ। ਹੁਣ ਵਿੱਚ ਆਪਾਂ ਇਹਦੇ ਪਿਆਜ਼ ਪਾ ਲੈਣੇ, ਕਿਉਂਕਿ ਪਿਆਜ਼ ਆਪਣੇ ਥੋੜੇ ਨੇ, ਫਿਰ ਜੇ ਆਪਾਂ ਇਕੱਲੇ ਪਿਆਜ਼ ਕਰਾਂਗੇ ਜੀ ਫਿਰ ਇਹਨਾਂ ਨੇ ਛੇਤੀ ਬਰੀਕ ਹੋਣਾ ਨਹੀਂ ਹੈ ਨਾ। ਵਿੱਚੇ ਪਾ ਲੈਂਦੇ ਆਪਾਂ ਇਹਦੇ ਪਿਆਜ਼ ਵੀ। ਲਓ ਜੀ, ਦੇਖੋ ਆਪਣੀ ਸ਼ਿਮਲਾ ਮਿਰਚ ਸਾਰਾ ਕੁਝ ਚੰਗੀ ਤਰ੍ਹਾਂ ਬਰੀਕ ਹੋ ਗਿਆ ਹਨਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਹੀ ਥੋੜਾ ਜਿਹਾ ਨਮਕ ਲਾ ਦਿੰਨੇ ਆ, ਤਾਂ ਜੋ ਜਿਹੜਾ ਇਹਦਾ ਦਾ ਪਾਣੀ ਆ ਉਹ ਨਿਕਲ ਜਾਵੇ। ਹੁਣ ਤਾਂ ਵੈਸੇ ਇੰਨਾ ਪਾਣੀ ਹੈ ਵੀ ਨਹੀਂ, ਪਰ ਨੂਣ ਪਾਏ ਤੋਂ ਪਾਣੀ ਜ਼ਰੂਰ ਨਿਕਲਦਾ ਜੀ ਵਿੱਚੋਂ। ਆਪਾਂ ਕਿਸੇ ਚੀਜ਼ ਦੇ ਵਿੱਚ ਵੀ ਪਾ ਲਈਏ ਨਮਕ। ਹੁਣ ਆਪਾਂ ਇਹਨਾਂ ਨੂੰ ਨਮਕ ਲਾ ਦੋ ਕੁ ਮਿੰਟ ਲਈ ਛੱਡ ਦਿੰਦੇ ਹਾਂ। ਇੰਨੇ ਆਪਾਂ ਗੁੰਨਦੇ ਹਾਂ ਆਟਾ ਜੀ, ਇੰਨੇ ਆਪਣਾ ਇਹ ਚੰਗੀ ਤਰ੍ਹਾਂ ਪਾਣੀ ਛੱਡ ਦੂ ਜਿਹੜਾ ਇਹਨੇ ਛੱਡਣਾ। ਵਿੱਚ ਇਹਦੇ ਐਡ ਕਰ ਦਿੰਦੇ ਆ ਜੀ ਆਪਾਂ ਧਨੀਆ।
ਚਲੋ ਜੀ, ਪੰਜ ਮਿੰਟ ਨੂੰ ਮਿਲ। ਲਓ ਜੀ, ਪੰਜ ਮਿੰਟ ਹੋ ਗਏ ਤੇ ਆਹ ਦਸ ਮਿੰਟ ਹੋ ਗਏ ਤੇ ਆਪਣੇ ਇਹਨੂੰ ਲਾਏ ਨੂੰ ਨਮਕ। ਹੁਣ ਇਹਨੂੰ ਆਪਾਂ ਇੱਕ ਕੱਪੜੇ ਦੇ ਵਿੱਚ ਪਾ ਲਿਆ ਤੇ ਇਹਦਾ ਪਾਣੀ ਜਿਹਾ ਆਪਾਂ ਜਿਹੜਾ ਇਹਦੇ ਵਿੱਚੋਂ ਕੱਢ ਦਿੰਦੇ ਹਾਂ ਨਿਚੋੜ ਕੇ। ਸਾਰਾ ਪਾਣੀ ਆਪਾਂ ਕੱਢ ਦੇਵਾਂਗੇ, ਕਿਉਂਕਿ ਜੇ ਆਪਾਂ ਇਹਨਾਂ ਨੂੰ ਐਂ ਵਿੱਚ ਰੱਖਦੇ ਜੀ ਫਿਰ ਆਪਣੇ ਪਰੌਂਠੇ ਵਧੀਆ ਨਹੀਂ ਤੇ ਬਣਨੇ। ਲਓ ਜੀ, ਦੇਖੋ ਇੰਨਾ ਪਾਣੀ ਨਿਕਲਿਆ ਹੈ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਕਰ ਦਿੰਦੇ ਹਾਂ ਮਸਾਲੇ ਐਡ। ਕਾਲਾ ਨਮਕ ਪਾ ਲੈਂਦੇ ਹਾਂ, ਦੂਜਾ ਨਮਕ ਆਪਾਂ ਨੇ ਪਾ ਲਿਆ, ਉਹ ਨਹੀਂ ਪਾਵਾਂਗੇ। ਇਹ ਟੇਸਟ ਵਾਸਤੇ ਪਾ ਲੈਂਦੇ ਹਾਂ ਥੋੜ੍ਹਾ ਜਿਹਾ। ਚਾਟ ਮਸਾਲਾ ਪਾ ਲੈਂਦੇ ਹਾਂ ਜੀ, ਕਾਲੀ ਮਿਰਚ ਪਾ ਲੈਂਦੇ ਹਾਂ, ਥੋੜ੍ਹੀ ਜਿਹੀ ਆਪਾਂ ਪਾ ਲੈਂਦੇ ਹਾਂ ਲਾਲ ਮਿਰਚ। ਹੁਣ ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਜੀ। ਇੰਨਾ ਕੁ ਆਪਾਂ ਨੂੰ ਮੁੱਕਦਾ ਨਹੀਂ ਜੀ, ਦੋ ਜਾਣਿਆਂ ਦੇ ਪਰੌਂਠੇ ਲਾਉਣੇ ਨੇ ਆਪਾਂ ਨੇ। ਲਓ ਜੀ, ਆਪਾਂ ਆਪਣੇ ਸਵਾਦ ਅਨੁਸਾਰ ਮਸਾਲੇ ਵਿੱਚ ਪਾ ਲਏ ਨੇ। ਚੰਗੀ ਤਰ੍ਹਾਂ ਆਪਾਂ ਮਸਾਲਿਆਂ ਨੂੰ ਸਾਰੇ ਮਿਕਸਚਰ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਲਓ ਜੀ, ਲਓ ਜੀ, ਇੱਧਰ ਆਪਾਂ ਗੈਸ ਬਾਲਦੇ ਹਾਂ। ਉੱਪਰ ਧਰ ਦਿੰਦੇ ਹਾਂ ਜੀ ਤਵਾ। ਤਵਾ ਆਪਣਾ ਗਰਮ ਹੁੰਦਾ, ਚੰਗੀ ਤਰ੍ਹਾਂ ਆਪਾਂ ਤਵੇ ਨੂੰ ਗਰਮ ਕਰ ਲੈਂਦੇ ਹਾਂ। ਲਓ ਜੀ, ਇਹਦਾ ਆਪਾਂ ਲੋਈਆ ਬਣਾ ਲੈਂਦੇ ਹਾਂ। ਇਹਦੀ ਇੱਦਾਂ ਠੁੱਠੀ ਜਿਹੀ ਬਣਾ ਲੈਂਦੇ ਹਾਂ, ਚੁੰਗੜਾ ਜਿਹਾ। ਇਹਦੇ ਵਿੱਚ ਪਾ ਲੈਂਦੇ ਹਾਂ ਆਪਾਂ ਸ਼ਿਮਲਾ ਮਿਰਚ, ਟਮਾਟਰ, ਲਸਣ, ਅਦਰਕ ਜੋ ਵੀ ਪਾਇਆ ਵਿੱਚ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ, ਜੇ ਆਪਾਂ ਇਹਨੂੰ ਨਮਕ ਨਾ ਲਾਉਂਦੇ ਜੀ ਫਿਰ ਇਹ ਆਪਣੇ ਪਰੌਂਠੇ ਦੇ ਵਿੱਚੋਂ ਨਿਕਲੀ ਜਾਂਦੀਆਂ ਚੀਜ਼ਾਂ, ਹੁਣ ਨਿਕਲਣਗੀਆਂ ਨਹੀਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਵੇਲ ਲੈਂਦੇ ਹਾਂ ਜੀ।
ਇੱਧਰ ਆਪਣਾ ਤਵਾ ਵੀ ਗਰਮ ਹੋ ਗਿਆ, ਤਵੇ ਦੇ ਉੱਪਰ ਪਾ ਦਿੰਦੇ ਹਾਂ। ਹੁਣ ਇਹਨੂੰ ਆਪਾਂ ਹੁਣੇ ਨਹੀਂ ਜੀ ਘਿਓ ਲਾਉਂਦੇ, ਪਹਿਲਾਂ ਇਹਦਾ ਇੱਕ ਪਾਸਾ ਪਕਾਵਾਂਗੇ। ਹੁਣ ਇਹਦਾ ਆਪਾਂ ਦੂਜਾ ਪਾਸਾ ਪਕਾ ਲੈਂਦੇ ਹਾਂ। ਲਓ ਜੀ, ਦੂਜਾ ਪਾਸਾ ਵੀ ਆਪਾਂ ਪਲਟਾ ਦਿੰਨੇ ਆ ਇਹਦਾ। ਦੋਨੇ ਪਾਸੇ ਆਪਣੇ ਚੰਗੀ ਤਰ੍ਹਾਂ ਪੱਕ ਗਏ। ਹੁਣ ਇਹਦੇ ਉੱਪਰ ਆਪਾਂ ਲਗਾਉਣੇ ਆ ਘੀ, ਚੰਗੀ ਤਰ੍ਹਾਂ ਘੀ, ਖੁੱਲਾ ਜਿਹਾ ਘੀ ਲਗਾਵਾਂਗੇ, ਕੰਜੂਸੀ ਨਹੀਂ ਕਰਦੇ ਘੀ ਦੇ ਵਿੱਚ ਲਗਾਉਣ ਦੇ। ਲਓ ਜੀ, ਇੱਕ ਪਾਸਾ ਇਹਦੇ ਲੱਗ ਗਿਆ। ਹੁਣ ਆਪਾਂ ਇਹਦੇ ਦੂਜੇ ਪਾਸੇ ਘੀ ਲਗਾ ਲੈਂਦੇ ਹਾਂ। ਗੈਸ ਆਪਾਂ ਕਰ ਦਿੰਦੇ ਹਾਂ ਜਮੀ ਸਿਮ ਤੇ, ਤਾਂ ਜੋ ਆਪਣਾ ਪਰੌਂਠਾ ਮੱਚੇ ਨਾ। ਇਹ ਗੈਸਾਂ ਤੇ ਹੀ ਆ ਜੀ, ਜਾਂ ਤਾਂ ਬਿੰਦ 'ਚ ਭਖ ਜਾਂਦਾ ਤਵਾ ਜਿਹਾ। ਆਪਾਂ ਚੰਗੀ ਤਰ੍ਹਾਂ ਇਹਨੂੰ ਦੱਬ ਦੱਬ ਕੇ ਪਕਾ ਲੈਂਦੇ ਹਾਂ। ਲਓ ਜੀ, ਪਰੌਂਠਾ ਆਪਣਾ ਇੱਕ ਬਣ ਗਿਆ। ਹੁਣ ਇਸੇ ਤਰ੍ਹਾਂ ਆਪਾਂ ਦੂਜਾ ਪਰੌਂਠਾ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਨੇ ਇਦਾਂ ਹੀ ਠੂਠੀ ਜੀ ਬਣਾ ਲਈ ਇਹਦੀ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਮਸਾਲਾ। ਆਪਣੇ ਸਾਰੇ ਪਰੌਂਠੇ ਦੇ ਵਿੱਚ ਚੰਗੀ ਤਰ੍ਹਾਂ ਮਸਾਲਾ ਫੈਲ ਜਾਂਦਾ ਜਦ ਆਪਾਂ ਇਦਾਂ ਬਣਾਉਂਦੇ ਹਾਂ। ਜੇ ਆਪਾਂ ਬਣਾਉਂਦੇ ਹਾਂ ਦੋ ਰੋਟੀਆਂ 'ਚ, ਫਿਰ ਉਹਦੇ ਕਾਂਡੇ ਜੇ ਦੂਜੇ ਲੋਟ ਰਹਿ ਜਾਂਦੇ ਨੇ ਜੀ, ਵਿਚਾਲੇ ਵਿਚਾਲੇ ਜੇ ਰਹਿੰਦੀ ਹੈ ਪਿੱਠੀ ਜਿਹੜੀ ਪਾਉਂਦੇ ਆ ਵਿੱਚ। ਲਓ ਜੀ, ਉੱਦਾਂ ਹੀ ਹੁਣ ਆਪਾਂ ਪਰੌਂਠੇ ਨੂੰ ਵੇਲ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਪਰੌਂਠੇ ਨੂੰ ਤਵੇ ਦੇ ਉੱਪਰ ਪਾ ਦਿੰਦੇ ਹਾਂ। ਇੱਕ ਪਾਸੇ ਨੂੰ ਆਪਾਂ ਚੰਗੀ ਤਰ੍ਹਾਂ ਪੱਕਣ ਦਿੰਦੇ ਹਾਂ। ਲਓ ਜੀ, ਇੱਕ ਪਾਸਾ ਆਪਣੇ ਪਰੌਂਠੇ ਦਾ ਪੱਕ ਗਿਆ। ਹੁਣ ਆਪਾਂ ਇਹਦਾ ਦੂਜਾ ਪਾਸਾ ਪਲਟਾ ਦਿੰਦੇ ਹਾਂ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਆਪਣੇ ਪਰੌਂਠੇ ਦੇ ਦੋਨੇ ਪਾਸੇ ਦੂਜਾ ਪਾਸਾ ਵੀ ਆਪਾਂ ਪਲਟਾ ਲੈਂਦੇ ਹਾਂ। ਹੁਣ ਇਹਦੇ ਉੱਪਰ ਆਪਾਂ ਘੀ ਲਗਾ ਦਿੰਦੇ ਹਾਂ। ਇੱਦਾਂ ਹੀ ਆਪਾਂ ਘੀ ਲਾ ਲਗਾ ਕੇ ਲਗਾ ਕੇ ਦੋਨੇ ਪਾਸੇ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ ਜੀ। ਲਓ ਜੀ, ਇਹ ਪਰੌਂਠੇ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਾਸਾ ਪਲਟਾ ਪਲਟਾ ਕੇ ਇਹਦਾ ਪਕਾ ਲੈਂਦੇ ਹਾਂ, ਤਾਂ ਜੋ ਜਿਹੜੀ ਸ਼ਿਮਲਾ ਮਿਰਚ ਆਪਣੀ ਚੰਗੀ ਤਰ੍ਹਾਂ ਪੱਕ ਜਾਵੇ, ਕੱਚਾਪਣ ਜਿਹਾ ਨਾ ਰਹੇ ਵਿੱਚ। ਲਓ ਜੀ, ਇਹ ਪਰੌਂਠਾ ਵੀ ਆਪਣਾ ਬਣ ਗਿਆ।
ਲਓ ਜੀ, ਆਪਣੇ ਪਰੌਂਠੇ ਬਣ ਗਏ ਮੱਖਣੀ ਦੇ ਨਾਲ। ਲਓ ਜੀ, ਬਹੁਤ ਵਧੀਆ ਟੇਸਟੀ ਪਰੌਂਠੇ ਬਣਦੇ ਨੇ। ਜੇ ਵੀਡੀਓ ਵਧੀਆ ਲੱਗੇ ਤਾਂ ਜ਼ਰੂਰ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।